ਬੇਨਤੀ ਕਰੂੰਗਾ AnilSarin ਜੀ ਨੂੰ ਕਿ ਅੱਜ ਦੀ ਜਿਹੜੀ ਪੱਤਰਕਾਰ ਮਿਲਣੀ ਸ਼ੁਰੂ ਕਰਨ ਔਰ ਆਪਣੀ ਗੱਲ ਸਾਂਝੀ ਕਰਨ।
ਸਭ ਤੋਂ ਪਹਿਲਾਂ ਤਾਂ ਆਪ ਸਭ ਜੀ ਦਾ ਬਹੁਤ-ਬਹੁਤ ਸਵਾਗਤ ਹੈ। 3 ਸਾਲ
ਉੱਚਾ।
ਪੰਜਾਬ ਦੀ ਹਿਸਟਰੀ ਦੇ ਕਾਲੇ ਦੌਰ ਦੇ ਰੂਪ 'ਚ ਜਾਣਿਆ ਜਾਣ ਵਾਲਾ ਭਗਵੰਤ ਮਾਨ ਦੀ ਸਰਕਾਰ ਦੇ 3 ਸਾਲ, ਨਾ ਵਿਕਾਸ- ਨਾ ਇਨਸਾਫ, ਲੁੱਟ ਲਿਆ ਮੇਰਾ ਪੰਜਾਬ। ਇਹ 3 ਸਾਲਾਂ ਦੇ ਇਹਨਾਂ ਦੇ ਰਾਜ ਦਾ ਜਿਹੜਾ ਨਿਚੋੜ ਕੱਢੀਏ ਤੇ ਇਹ ਤਿੰਨ ਸ਼ਬਦਾਂ 'ਚ ਆ ਜਾਂਦਾ, ਨਾ ਇਨਸਾਫ- ਨਾ ਵਿਕਾਸ, ਲੁੱਟ ਲਿਆ ਮੇਰਾ ਪੰਜਾਬ। ਸੋ ਇਹ ਹੈ 3 ਸਾਲ ਦੀ ਇਹਨਾਂ ਦੀ ਕਾਰਗੁਜ਼ਾਰੀ। ਬਹੁਤ ਵੱਡੇ ਵੱਡੇ ਦਾਅਵੇ ਕੀਤੇ ਸੀਗੇ ਜਦੋਂ ਸਰਕਾਰ ਬਣਾਉਣੀ ਸੀ ਔਰ ਅਰਵਿੰਦ ਕੇਜਰੀਵਾਲ ਦੀ ਗਰੰਟੀ ਦੇ ਨਾਂ ਤੋਂ ਮਸ਼ਹੂਰ ਹੋਇਆ ਸੀਗਾ ਕਿ ਅਰਵਿੰਦ ਕੇਜਰੀਵਾਲ ਦੀ ਗਰੰਟੀ 100% ਪੂਰੀ ਹੋਏਗੀ। ਲੇਕਿਨ ਇਹਨਾਂ 3 ਸਾਲਾਂ ਦੇ ਵਿੱਚ ਅਸੀਂ ਆਈਏ ਤੇ ਸਿਵਾਏ ਪੰਜਾਬ ਨੂੰ ਬਰਬਾਦੀ ਦੇ ਹੋਰ ਕੁਝ ਨਹੀਂ ਮਿਲਿਆ। ਦਿੱਤਾ ਕੀ ਪੰਜਾਬ ਨੂੰ? ਤੋਹਫਾ ਕੀ ਦਿੱਤਾ? ਹਰ ਇੱਕ ਵਿਅਕਤੀ ਨੂੰ ਅਸੁਰੱਖਿਆ। ਅੱਜ ਕਾਨੂੰਨ ਵਿਵਸਥਾ ਉਸ ਥਾਂ ਤੇ ਪਹੁੰਚ ਗਈ ਹੈ ਜਿੱਥੇ ਸਾਨੂੰ 1980 ਦਾ ਦਸ਼ਕ ਜਿਹੜਾ ਸੀਗਾ, ਉਹ ਦੁਬਾਰਾ ਸੋਚਣ ਵਾਸਤੇ ਮਜਬੂਰ ਹੋਣਾ ਪੈ ਰਿਹਾ। ਤੁਸੀਂ ਦੇਖਿਆ ਹੋਣਾ ਕਿ ਕੱਲ੍ਹ ਹੀ ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਬਲਾਸਟ ਹੋਇਆ। ਨਵੰਬਰ 24 ਤੋਂ ਲੱਗ ਕੇ ਹੁਣ ਤੱਕ ਦਾ 13ਵਾਂ ਬਲਾਸਟ ਹੈ ਔਰ ਇਹੋ ਜਿਹੇ ਹਾਲਾਤ ਤੇ ਅਸੀਂ 1980 ਦਸ਼ਕ ਦੇ ਨਹੀਂ ਦੇਖੇ ਸੀ। ਅਸੀਂ ਲੋਕਾਂ ਤੇ ਹੰਡਾਏ ਹੋਏ ਆ ਆਪਣੇ ਪਿੰਡਾਂ ਤੇ। ਉਸ ਵੇਲੇ ਇਹ ਚੀਜ਼ਾਂ ਅਸੀਂ ਉਸ ਵੇਲੇ ਵੀ ਨਹੀਂ ਸੀ ਦੇਖੀਆਂ। ਇੰਨੀ ਸ਼ਾਰਪ ਤੇਜ਼ੀ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ। ਔਰ 1980 ਦਸ਼ਕ ਦੇ ਬਾਅਦ ਇਹ ਪਹਿਲੀ ਵਾਰੀ ਹੋਇਆ ਕਿ ਜਦੋਂ ਥਾਣਿਆਂ ਦੀਆਂ ਦੀਵਾਰਾਂ ਨੂੰ 15-15 ਫੁੱਟ, 20-20 ਫੁੱਟ ਉੱਚਾ ਕਰਨਾ ਪੈ ਰਿਹਾ ਇਹਨਾਂ ਨੂੰ ਦੁਬਾਰਾ। ਉਹੀ ਜਿਹੜੇ ਹੈਗੇ ਨੇ ਬਾਹਰ ਜਿਹੜੇ ਪਿਕਟਸ ਜਿਹੜੀਆਂ ਮਜ਼ਬੂਤ ਕਰਨੀਆਂ ਰੇਤਾ ਦੇ ਜਾਂ ਬੁਲਟ ਪ੍ਰੂਫ ਲਗਾਣੇ। ਸੋ ਇਹ ਤੋਹਫਾ ਹੈ ਭਗਵੰਤ ਮਾਨ ਸਰਕਾਰ ਦਾ। ਅੱਜ ਗੈਂਗਸਟਰਵਾਦ ਇੰਨਾ ਵੱਧ ਗਿਆ ਕਿ ਹਰ ਤੀਜੇ ਬੰਦੇ ਨੂੰ ਗੈਂਗਸਟਰ ਦੀ ਕਾਲ ਆਉਂਦੀ ਹੈ ਐਕਸਟੋਰਸ਼ਨ ਦੀ।
ਜੇ ਨਹੀਂ ਦਿੰਦੇ ਤੇ ਜਦੋਂ ਜੀ ਚਾਹਦਾ, ਜਿੱਥੇ ਜੀ ਚਾਹੁੰਦਾ, ਆ ਕੇ ਗੋਲੀ ਮਾਰ ਕੇ ਚਲੇ ਜਾਂਦੇ ਨੇ, ਕੋਈ ਪੁੱਛਣ ਵਾਲਾ ਨਹੀਂਗਾ। ਅੱਜ ਲੁੱਟ ਖੋਹ ਦੀ ਵਾਰਦਾਤ ਇਹ ਹੋ ਗਈ ਕਿ ਸ਼ਾਇਦ ਹੀ ਕੋਈ ਘਰ ਦਾ ਜੀ ਬਚਿਆ ਹੋਊਗਾ ਜਿਹਦੇ ਲੁੱਟ ਖੋਹ ਨਾ ਹੋਈ ਹੋਵੇ। ਅਸੀਂ ਅੱਗੇ ਸੁਣਦੇ ਸੀਗੇ ਔਰ ਅਸੀਂ ਕਹਿੰਦੇ ਵੀ ਸੀਗੇ ਕਿ ਸਾਡੀਆਂ ਮਾਤਾਵਾਂ ਭੈਣਾਂ ਸੁਰੱਖਿਅਤ ਨਹੀਂ ਹੈਗੀਆਂ। ਇਸ ਰਾਜ ਦੇ ਵਿੱਚ ਆਪਾਂ ਦੇਖਿਆ 3 ਸਾਲਾਂ ਦੇ ਵਿੱਚ ਕੋਈ ਸਾਡੀ ਭੈਣ, ਸਾਡੀ ਕੋਈ ਮਾਤਾ ਘਰ ਦੇ ਥੜੇ ਤੇ ਵੀ ਨਹੀਂ ਖੜ ਸਕਦੀ, ਬਾਜ਼ਾਰ ਤੇ ਜਾਣਾ ਦੂਰ ਦੀ ਗੱਲ ਹੈ। ਘਰ ਦੇ ਥੜੇ ਤੇ ਵੀ ਖੜੀ ਹੋਏਗੀ ਤੇ ਉਹਦੀ chain snatching, purse snatching, mobile snatching ਆਮ ਗੱਲ ਹੋ ਗਈ ਹੈ। ਪਰ ਹੱਦ ਤੇ ਉਦੋਂ ਹੋ ਗਈ ਜਦੋਂ ਆਦਮੀ ਵੀ ਸੁਰੱਖਿਅਤ ਨਹੀਂ ਰਹੇ। ਤੁਸੀਂ ਮੋਬਾਈਲ ਫੜ ਕੇ ਕੋਈ ਚੱਲਦਾ ਦਿਖਾ ਦਿਓ, ਐ ਜਾਂਦਾ ਮੋਬਾਈਲ ਖੋਹ ਕੇ। ਹੱਥ 'ਚ ਕੋਈ ਵੈਲਿਊਬਲ ਚੀਜ਼ ਫੜੀ ਹੋਵੇ, ਐ ਜਾਂਦੀ ਖੋਹ ਕੇ। ਕੋਈ ਵਾਲੀ ਵਾਰਸ ਦਿਖਦਾ ਹੀ ਨਹੀਂ ਪੰਜਾਬ ਦਾ। ਔਰ ਸਾਡੇ ਭਗਵੰਤ ਮਾਨ ਜੀ ਨੇ, ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ, ਸਾਡੇ ਵੀ ਮੁੱਖ ਮੰਤਰੀ ਨੇ, ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਹਰ 2-3 ਮਹੀਨੇ ਬਾਅਦ ਇੱਕ ਸਟੇਟਮੈਂਟ ਆਉਂਦੀ ਹੈ, ਐਸਐਸਪੀ ਜ਼ਿੰਮੇਵਾਰ, ਕਮਿਸ਼ਨਰ ਜ਼ਿੰਮੇਵਾਰ, ਐਸਐਚਓ ਜ਼ਿੰਮੇਵਾਰ, ਡੀਸੀ ਜ਼ਿੰਮੇਵਾਰ, ਜੇ ਕੋਈ ਵਾਰਦਾਤ ਹੋ ਗਈ, ਜੇ ਕੁਝ ਹੋ ਗਿਆ, ਹੋ ਗਿਆ। ਪਰਨਾਲਾ ਉੱਥੇ ਦਾ। ਤੋ ਇਹ ਬੁੱਕਤ ਹੈ ਸਾਡੇ ਮੁੱਖ ਮੰਤਰੀ ਦੀ। ਕਿਲਿੰਗਸ ਆਪਾਂ ਰੋਜ਼ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਹੋ ਰਹੀਆਂ ਨੇ। ਅੰਬੀਆਂ ਤੋਂ ਸ਼ੁਰੂ ਹੋ ਜਾਈਏ, ਮੂਸੇਵਾਲਾ ਤੋਂ ਸ਼ੁਰੂ ਹੋ ਜਾਈਏ, ਸੂਰੀ ਤੋਂ ਸ਼ੁਰੂ ਹੋ ਜਾਈਏ, ਤੇ ਅਣਗਿਣਤ ਆਲਮੋਸਟ ਰੋਜ਼ ਇੱਕ ਅੱਧੀ ਕਿਲਿੰਗ ਤੁਹਾਨੂੰ ਰੋਜ਼ ਅਖਬਾਰਾਂ 'ਚ ਤੁਹਾਡੇ ਮਾਧਿਅਮ ਦੇ ਨਾਲ ਲੋਕਾਂ ਨੂੰ ਦੇਖਣ ਨੂੰ ਮਿਲਦੀ ਹੈ, ਸੁਣਨ ਨੂੰ ਮਿਲਦੀ ਹੈ। ਕੀ ਇਸ ਲਈ ਪੰਜਾਬ ਦੀ ਜਨਤਾ ਨੇ ਬਦਲਾਵ ਨੂੰ ਵੋਟ ਕੀਤਾ ਸੀ? ਕਿਆ ਇਹ ਬਦਲਾਵ ਵਾਸਤੇ ਵੋਟ ਕੀਤਾ ਸੀ? 92 ਵਿਧਾਇਕ ਦਿੱਤੇ ਲੋਕਾਂ ਨੇ। ਕਿਆ ਇਹ ਇਸ ਰੰਗਲੇ ਪੰਜਾਬ ਲਈ ਵੋਟ ਕੀਤਾ ਸੀਗਾ ਕਿ ਸਾਰੇ ਪੰਜਾਬ ਨੂੰ ਖੂਨ ਨਾਲ ਰੰਗ ਦਿਓ? ਇਹ 3 ਸਾਲਾਂ ਦੇ ਵਿੱਚ ਪੰਜਾਬ ਨੂੰ ਬਰਬਾਦ ਕਰਕੇ ਰੱਖ ਦਿੱਤਾ। ਵਾਅਦਿਆਂ ਦੀ ਗੱਲ ਕਰਦੇ ਸੀਗੇ, ਸਾਡੀਆਂ ਭੈਣਾਂ ਨੂੰ 1000 ਰੁਪਈਆ ਮਹੀਨਾ ਦੇਵਾਂਗੇ। ਅੱਜ 3 ਸਾਲ ਹੋ ਗਏ, ਮੇਰੀਆਂ ਮਾਤਾਵਾਂ ਭੈਣਾਂ ਦਾ 36,000 ਰੁਪਈਆ ਹੋ ਗਿਆ। ਭਗਵੰਤ ਮਾਨ ਜੀ, ਕਦੋਂ ਦਿਓਗੇ? ਸਾਡੀ ਤਾਂ ਦਿੱਲੀ 'ਚ ਇਹ ਸਰਕਾਰ ਬਣੀ ਨੂੰ ਮਹੀਨਾ ਨਹੀਂ ਸੀ ਹੋਇਆ, 15 ਦਿਨ ਨਹੀਂ ਸੀ ਹੋਏ ਤੇ ਤੁਸੀਂ ਧਰਨੇ ਪ੍ਰਦਰਸ਼ਨ ਸ਼ੁਰੂ ਕਰਤੇ ਸੀਗੇ। ਔਰ ਅਸੀਂ ਤਾਂ ਆਪਣਾ ਵਾਅਦਾ ਨਿਭਾ ਕੇ 8 ਤਰੀਕ ਨੂੰ ਉਹਦਾ ਐਲਾਨ ਵੀ ਕਰ ਦਿੱਤਾ ਸਕੀਮ ਦਾ, ਔਰ ਉਹਦੀ ਰਜਿਸਟ੍ਰੇਸ਼ਨ ਵੀ ਸ਼ੁਰੂ ਕਰ ਦਿੱਤੀ ਔਰ ਪ੍ਰੋਸੈਸ ਵੀ ਸ਼ੁਰੂ ਕਰ ਦਿੱਤਾ। ਤੇ ਤੁਹਾਨੂੰ 3 ਸਾਲ ਤੱਕ ਹਜੇ ਤੱਕ ਸੋਚ ਨਹੀਂ ਆਈ ਕਿ ਅਸੀਂ ਆਪਣਾ ਵਾਅਦਾ ਪੂਰਾ ਕਰਨਾ ਹੈ?
ਪੰਜਾਬ ਦੀਆਂ ਮਾਤਾਵਾਂ ਭੈਣਾਂ 36,000 ਰੁਪਇਆ ਉਡੀਕਦੀਆਂ ਪਈਆਂ ਨੇ ਔਰ ਤੁਸੀਂ ਸਾਂਝੀਦਾਰ ਹੋ ਖਟਾਖਟ ਟਕਾ ਟਕ ਵਾਲਿਆਂ ਦੇ। ਤੇ ਪੰਜਾਬ ਦੀਆਂ ਭੈਣਾਂ ਵੀ ਵੇਖਦੇ ਨੇ ਕਦੋਂ ਖਟਾਖਟ ਟਕਾ ਟਕ ਸਾਡੇ ਕੋਲ 36,000 ਰੁਪਇਆ ਆਊਗਾ ਔਰ ਉਹਦੇ ਬਾਅਦ 1000 ਰੁਪਇਆ ਮਹੀਨਾ ਆਉਣਾ ਸ਼ੁਰੂ ਹੋਏਗਾ। ਫਿਰ ਇਹਨਾਂ ਦਾ ਅਗਲਾ ਪਲੈਂਕ ਸੀਗਾ ਸਿਹਤ ਮਾਡਲ, ਦਿੱਲੀ ਦਾ ਸਿਹਤ ਮਾਡਲ ਜੀ। ਅਸੀਂ ਸਾਰੇ ਜਾਣਦੇ ਹਾਂ ਫਲਾਪ ਮਾਡਲ ਸੀਗਾ, ਲੇਕਿਨ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਭਰਮਾਇਆ ਕਿ ਅਸੀਂ 6000 ਆਮ ਆਦਮੀ ਕਲੀਨਿਕ ਖੋਲ੍ਹ ਦਿਆਂਗੇ ਜੀ, ਹਰ ਮੁਹੱਲੇ 'ਚ ਕਲੀਨਿਕ ਹੋਊਗਾ ਜੀ, ਹਰ ਦਵਾ ਮਿਲੂਗੀ। ਔਰ ਮੈਂ ਅੱਜ ਬੜੇ ਦਾਅਵੇ ਨਾਲ ਕਹਿ ਰਿਹਾ, ਪੰਜਾਬ ਦੇ ਵਿੱਚ ਸਭ ਤੋਂ ਭ੍ਰਸ਼ਟਾਚਾਰ ਦਾ ਜੇ ਅੱਡਾ ਬਣਿਆ, ਉਹ ਆਮ ਆਦਮੀ ਕਲੀਨਿਕ ਬਣਿਆ, ਜਿੱਥੇ 1 ਮਿੰਟ ਤੋਂ ਵੀ ਘੱਟ ਸਮੇਂ ਦੇ ਵਿੱਚ ਮਰੀਜ਼ ਨੂੰ ਦੇਖਿਆ ਵੀ ਜਾਂਦਾ, ਡਾਇਗਨੋਸ ਵੀ ਕੀਤਾ ਜਾਂਦਾ, ਦਵਾਈ ਵੀ ਦਿੱਤੀ ਜਾਂਦੀ ਹੈ। ਔਰ ਸਰਕਾਰੀ ਡਾਕਟਰ ਦੀ ਤਨਖਾਹ ਤੇ 80,000 ਰੁਪਈਆ ਹੈ, ਲੇਕਿਨ ਜਿਹੜਾ ਆਮ ਆਦਮੀ ਕਲੀਨਿਕ 'ਚ ਡਾਕਟਰ ਕਰਦਾ, ਉਹ 2.5-2.5 ਲੱਖ ਰੁਪਈਆ ਮਹੀਨੇ ਦਾ। ਉਹ ਕਿਹੜੀ ਪਰਸੈਂਟੇਜ ਫਿਕਸ ਹੋਈ ਹੋਈ ਹੈ? ਆਮ ਆਦਮੀ ਪਾਰਟੀ ਦੱਸੇ ਪੰਜਾਬ ਦੀ ਜਨਤਾ ਨੂੰ। 6000 ਦਾ ਵਾਅਦਾ ਕੀਤਾ ਸੀ, 881 ਖੋਲ੍ਹੇ ਔਰ 881 ਚੋਂ ਵੀ ਹੁਣ ਉਹਨੂੰ ਰੀਬ੍ਰਾਂਡ ਕਰਨਾ ਪੈ ਰਿਹਾ ਆਯੁਸ਼ਮਾਨ, ਕਿਉਂਕਿ ਕੇਂਦਰ ਨੇ ਪੈਸਾ ਭੇਜਿਆ ਸੀ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ, ਉਹਦੀ ਦੁਰਵਰਤੋਂ ਕਰਕੇ ਆਪਣੇ ਇਸ ਚੁਣਾਵੀ ਵਾਅਦੇ ਨੂੰ ਪੂਰਾ ਕਰਨ ਦਾ ਪ੍ਰਯਾਸ ਕੀਤਾ, ਅੱਧਾ ਅਧੂਰਾ। 628, 881 ਚੋਂ 628 ਆਮ ਆਦਮੀ ਕਲੀਨਿਕ ਅੱਜ ਬੰਦ ਹੋ ਗਏ ਨੇ, ਉਹਨਾਂ ਦੀ ਥਾਂ ਤੇ ਆਯੁਸ਼ਮਾਨ ਆਰੋਗਿਆ ਕੇਂਦਰ ਬਣ ਗਏ ਨੇ। ਕਿਉਂ? ਕਿਉਂਕਿ ਉਹ ਕੇਂਦਰ ਦੇ ਪੈਸਿਆਂ ਨਾਲ ਬਣਾਏ ਗਏ ਸਨ। ਯਾਨੀ ਕਿ ਆਪਾਂ ਇਹ ਕਹਿ ਲਈਏ ਕਿ 6000 ਦੀ ਜਗ੍ਹਾ 253 ਸਿਰਫ ਆਮ ਆਦਮੀ ਕਲੀਨਿਕ ਹੁਣ ਤੱਕ ਇਹਨਾਂ ਨੇ ਬਣਾਏ ਨੇ। 3 ਸਾਲ ਹੋ ਗਏ, ਅੱਧੇ ਤੋਂ ਜ਼ਿਆਦਾ ਟਾਈਮ ਹੋ ਚੁੱਕਾ ਇਹਨਾਂ ਦਾ। ਫਿਰ ਇਹ ਗੱਲ ਕਰਦੇ ਨੇ ਜੀ ਅਸੀਂ ਬਹੁਤ ਅੱਛੀ ਸੇਵਾ, ਹੁਣ ਵੀ ਬਿਆਨ ਆਉਂਦਾ ਜੀ ਅਸੀਂ ਪੰਜਾਬ ਦੇ ਹਾਲਾਤ ਬਦਲ ਕੇ ਰੱਖ ਦਿੱਤੇ ਹਸਪਤਾਲਾਂ ਦੇ। ਮੈਨੂੰ ਇੱਕ ਚੀਜ਼ ਦੱਸੋ, ਹਸਪਤਾਲ ਕਿਹਦੇ ਨਾਲ ਚੱਲਦਾ? ਡਾਕਟਰ ਦੇ ਨਾਲ, ਸਪੈਸ਼ਲਿਸਟਾਂ ਦੇ ਨਾਲ, ਪੈਰਾਮੈਡੀਕਲ ਸਟਾਫ ਦੇ ਨਾਲ। ਅੱਜ ਜਿੱਥੇ ਤੱਕ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੈ, ਸਾਡੇ ਡਾਕਟਰਸ ਕਿੰਨੀ ਵਾਰੀ ਸਟ੍ਰਾਈਕ ਕਰ ਚੁੱਕੇ ਕਿ ਉਹ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਦੇ ਨੇ ਉੱਥੇ ਟ੍ਰੀਟਮੈਂਟ ਦੇਣ 'ਚ। ਫਿਰ ਇਹੀ ਨਹੀਂਗਾ, ਪੰਜਾਬ ਦੇ ਵਿੱਚ 45% ਡਾਕਟਰਾਂ ਦੀਆਂ ਪੋਸਟਾਂ ਖਾਲੀ ਨੇ। ਇਹ ਦਾਅਵਾ ਕਰਦੇ ਨੇ ਕਿ ਅਸੀਂ ਪੰਜਾਬ 'ਚ ਰੋਜ਼ਗਾਰ ਮੇਲੇ ਲਾ ਰਹੇ ਹਾਂ ਤੇ ਰੋਜ਼ਗਾਰ ਕਰ ਰਹੇ ਹਾਂ। 45% ਯਾਨੀ ਕਿ 2293 ਸੀਟਾਂ ਸੈਂਕਸ਼ਨਡ ਨੇ ਡਾਕਟਰਸ ਦੀਆਂ, ਉਹਨਾਂ 'ਚੋਂ 1028 ਹਜੇ ਤੱਕ ਖਾਲੀ ਨੇ। ਜੇ ਸਪੈਸ਼ਲਿਸਟ ਡਾਕਟਰਸ ਦੀ ਗੱਲ ਕਰ ਲਈਏ, 54% ਸਪੈਸ਼ਲਿਸਟ ਡਾਕਟਰਸ ਦੀਆਂ ਪੋਸਟਾਂ ਖਾਲੀ ਨੇ। 2690 ਇਹਨਾਂ ਦੀ ਸੈਂਕਸ਼ਨ ਸਟਰੈਂਥ ਹੈਗੀ ਹੈ। 1559, 1559 ਹਜੇ ਤੱਕ ਖਾਲੀ ਨੇ, ਕੋਈ ਇਹਨਾਂ ਨੂੰ ਜੁਆਇਨ ਨਹੀਂ ਕਰਦਾ ਪਿਆ।
ਕਿਆ ਇਹ ਹੈ ਇਹਨਾਂ ਦਾ ਸਿਹਤ ਮਾਡਲ? ਕਿਹੜੇ ਸਿਹਤ ਮਾਡਲ ਦੀ ਗੱਲ ਕਰਦੇ ਆਪਾਂ? ਕਿਹੜੀ ਸਿਹਤ ਦੀ ਸੁਵਿਧਾ ਦੇਣੀ ਚਾਹੁੰਦੇ ਆ ਪੰਜਾਬੀਆਂ ਨੂੰ? ਹਸਪਤਾਲਾਂ 'ਚ ਇਨਫਰਾਸਟ੍ਰਕਚਰ ਹੈ ਨਹੀਂ, ਡਾਕਟਰ ਹੈ ਨਹੀਂ, ਸਪੈਸ਼ਲ ਡਾਕਟਰ ਹੈ ਨਹੀਂ। ਹਜੇ ਮੈਂ ਪੈਰਾਮੈਡੀਕਲ ਦਾ ਤਾਂ ਤੁਹਾਨੂੰ ਦੱਸਿਆ ਹੀ ਕੁਝ ਨਹੀਂਗਾ। ਮਸ਼ੀਨਾਂ ਪਈਆਂ ਨੇ ਕੇਂਦਰ ਦੀਆਂ ਭੇਜੀਆਂ ਹੋਈਆਂ, ਚਾਹੇ ਉਹ ECG ਦੀਆਂ ਮਸ਼ੀਨਾਂ ਹੋਣ, ਚਾਹੇ ਵੈਂਟੀਲੇਟਰਸ ਹੋਣ, ਚਾਹੇ ਬਲੱਡ ਟੈਸਟਿੰਗ ਦੀਆਂ ਹੋਣ, ਉਹਨਾਂ ਵਾਸਤੇ, ਉਹਨਾਂ ਨੂੰ ਚਲਾਉਣ ਵਾਸਤੇ ਇਹਨਾਂ ਕੋਲ ਬੰਦੇ ਹੈ ਨਹੀਂ। ਅਸੀਂ ਕੋਵਿਡ ਦੇ ਦੌਰਾਨ ਖਾਸ ਕਰਕੇ ਦੇਖਿਆ ਕਿ ਜਦੋਂ ਕੇਂਦਰ ਨੇ ਕੋਵਿਡ ਦੇ ਦੌਰਾਨ ਭਾਰੀ ਮਾਤਰਾ 'ਚ ਜਿਹੜੀਆਂ ਵੈਂਟੀਲੇਟਰਸ ਔਰ ਸਾਰੇ ਕੁਝ ਭੇਜਿਆ, ਐਕਸਰੇ ਮਸ਼ੀਨਾਂ ਭੇਜੀਆਂ, ਉਹ ਸਾਰੀਆਂ ਬੰਦ ਪਈਆਂ ਨੇ, ਕੰਡਮ ਹੋ ਗਈਆਂ ਨੇ, ਲੇਕਿਨ ਇਹਨਾਂ ਨੇ ਚਲਾਉਣ ਦੇ ਵਾਸਤੇ ਬੰਦਾ ਹੀ ਹੈ ਨਹੀਂ ਇਹਨਾਂ ਕੋਲ। ਸੋ ਇਹਨਾਂ ਦਾ ਇਹ ਹੈਲਥ ਮਾਡਲ ਸੀਗਾ ਜਿਹੜਾ ਕਿ ਤੁਹਾਡੇ ਸਾਹਮਣੇ ਮੈਂ ਰੱਖਿਆ ਹੈਗਾ। ਫਿਰ ਅਗਲਾ ਮਾਡਲ ਸੀ ਇਹਨਾਂ ਦਾ ਸਿੱਖਿਆ ਮਾਡਲ। ਔਰ ਇੱਥੇ ਕਹਿੰਦੇ ਸੀ ਜੀ ਅਮਰੀਕਾ ਤੋਂ ਜੀ ਉਹ ਦੇਖੋ ਜੀ, ਉਹ ਰਾਸ਼ਟਰਪਤੀ ਦੇ ਪਰਿਵਾਰ ਚੋਂ ਆਏ ਜੀ ਸਾਡਾ ਦਿੱਲੀ ਦਾ ਸਿੱਖਿਆ ਮਾਡਲ ਦੇਖਣ ਵਾਸਤੇ। ਜੇ ਦਿੱਲੀ ਦਾ ਸਿੱਖਿਆ ਮਾਡਲ ਇੰਨਾ ਹੀ ਚੰਗਾ ਸੀਗਾ ਤੇ ਭਗਵੰਤ ਮਾਨ ਜੀ, ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦਿਓ। ਹੁਣ ਤੱਕ ਤੁਸੀਂ ਫਿਨਲੈਂਡ ਔਰ ਸਿੰਗਾਪੁਰ, ਇਹਨਾਂ ਨੇ 234 ਪ੍ਰਿੰਸੀਪਲਸ ਨੂੰ ਸਿੰਗਾਪੁਰ ਭੇਜਿਆ ਇਹਨਾਂ ਨੇ ਟ੍ਰੇਨਿੰਗ ਲੈਣ ਵਾਸਤੇ, ਔਰ 72 ਪ੍ਰਾਇਮਰੀ ਟੀਚਰਸ ਨੂੰ ਫਿਨਲੈਂਡ ਭੇਜਿਆ। ਜੇ ਦਿੱਲੀ ਦਾ ਮਾਡਲ ਇੰਨਾ ਚੰਗਾ ਸੀਗਾ ਤੇ ਸਿੰਗਾਪੁਰ ਤੇ ਫਿਨਲੈਂਡ ਭੇਜਿਆ ਕਿਉਂ? ਦਿੱਲੀ ਦਿਖਾਉਂਦੇ ਨਾ, ਸਰਕਾਰ ਦਾ ਪੈਸਾ ਵੀ ਬਚਦਾ। ਔਰ ਇਹ ਸੱਚਾਈ ਇਹਨਾਂ ਨੇ ਆਪ ਹੀ ਉਜਾਗਰ ਕਰ ਦਿੱਤੀ ਕਿ ਦਿੱਲੀ ਦਾ ਸਿੱਖਿਆ ਮਾਡਲ ਫੇਲ ਸੀਗਾ ਔਰ ਅਸੀਂ ਪੰਜਾਬ ਦੇ ਵਿੱਚ ਵਾਅਦਾ ਕਰਕੇ ਬਹੁਤ ਵੱਡਾ ਗੁਨਾਹ ਕੀਤਾ ਪੰਜਾਬ ਦੀ ਜਨਤਾ ਨਾਲ। ਔਰ ਪੰਜਾਬ ਦੇ ਸਕੂਲਾਂ ਦੇ ਵੀ ਹਾਲ ਦੇਖ ਲਓ, ਬੜੇ ਕਹਿ ਰਹੇ ਨੇ ਜੀ ਅਸੀਂ ਉਸ ਸਿੱਖਿਆ ਦਾ ਸੁਧਾਰ ਕਰਕੇ ਰੱਖ ਦਿੱਤਾ, 3 ਸਾਲ 'ਚ ਬਦਲ ਕੇ ਰੱਖ ਦਿੱਤਾ ਸਿਸਟਮ। ਔਰ ਉਹਦਾ ਕੀ ਹੈ? 19,000 ਦੇ ਕਰੀਬ ਗਵਰਨਮੈਂਟ ਸਕੂਲਸ ਹੈਗੇ ਨੇ ਪੰਜਾਬ ਦੇ ਵਿੱਚ, ਉਹਨਾਂ ਚੋਂ 1927 ਜਿਹੜੇ ਹੈਗੇ ਨੇ ਸੀਨੀਅਰ ਸੈਕੰਡਰੀ ਸਕੂਲਸ ਨੇ। 40% ਪ੍ਰਿੰਸੀਪਲ ਦੀਆਂ ਪੋਸਟਾਂ ਖਾਲੀ ਨੇ ਮੇਰੇ ਪੰਜਾਬ ਦੇ ਗਵਰਨਮੈਂਟ ਸਕੂਲਾਂ 'ਚ। 1927 ਜਿਹੜੇ ਸੀਨੀਅਰ ਸੈਕੰਡਰੀ ਸਕੂਲ ਨੇ, ਜਿਹਦੇ 'ਚ ਆਪਾਂ ਕਹਿੰਦੇ ਕਿ ਬੱਚਾ 10ਵੀਂ ਔਰ 10ਵੀਂ ਦੇ ਬਾਅਦ ਪੜ੍ਹਾਈ ਕਰਦਾ ਹੈ, 855 ਵੇਕੈਂਟ ਨੇ। ਜਿਸ ਸਕੂਲ 'ਚ ਪ੍ਰਿੰਸੀਪਲ ਨਹੀਂ ਹੋਊਗਾ, ਉਹ ਸਕੂਲ ਕੀ ਚੱਲਦਾ ਹੋਏਗਾ, ਤੁਸੀਂ ਆਪ ਅੰਦਾਜ਼ਾ ਲਗਾ ਲਓ। ਫਿਰ ਪ੍ਰਾਇਮਰੀ ਐਜੂਕੇਸ਼ਨ ਨੂੰ ਮੇਨਟੇਨ ਕਰਨ ਵਾਸਤੇ ਸਾਡੇ ਬਲਾਕ ਜਿਹੜਾ ਹੈਗਾ ਵਾ ਪ੍ਰਾਇਮਰੀ ਐਜੂਕੇਸ਼ਨ ਅਫਸਰ ਹੁੰਦੇ ਨੇ, 41% ਪੋਸਟਾਂ ਉਹ ਵੇਕੈਂਟ ਨੇ। ਪ੍ਰਾਇਮਰੀ ਸਕੂਲ ਚਲਾਊ ਕੌਣ? 41% ਪੋਸਟਾਂ ਵੇਕੈਂਟ ਹੈਗੀਆਂ ਨੇ ਔਰ 228 ਦੀ ਸੈਂਕਸ਼ਨ ਸਟਰੈਂਥ ਚੋਂ 93 ਵੇਕੈਂਟ ਹੈਗੀਆਂ ਨੇ।
ਇਹ ਸਾਡੇ ਪ੍ਰਾਇਮਰੀ ਸਕੂਲਾਂ ਦਾ ਹਾਲ। ਇਹ ਹੈ ਮੇਰੇ ਭਗਵੰਤ ਮਾਨ, ਮੇਰੀ ਆਮ ਆਦਮੀ ਪਾਰਟੀ, ਮੇਰੇ ਪੰਜਾਬ ਦੇ ਮੁੱਖ ਮੰਤਰੀ ਦਾ ਸਿੱਖਿਆ ਮਾਡਲ। ਔਰ ਸਕੂਲ ਆਫ ਐਮੀਨੈਂਸ ਦੀ ਗੱਲ ਕਰਦੇ ਸੀਗੇ ਭਗਵੰਤ ਮਾਨ ਜੀ। ਇਹ 1200 ਕਰੋੜ ਰੁਪਈਆ ਜਿਹੜਾ ਕੇਂਦਰ ਸਰਕਾਰ ਸਮਗਰ ਸਿੱਖਿਆ ਅਭਿਆਨ ਦੇ ਤਹਿਤ ਹਰ ਸਾਲ ਭੇਜਦੀ ਹੈ ਪ੍ਰਾਇਮਰੀ, ਸੈਕੰਡਰੀ ਔਰ ਸੀਨੀਅਰ ਸੈਕੰਡਰੀ ਸਕੂਲਾਂ ਦੀ ਅਪਗ੍ਰੇਡੇਸ਼ਨ ਵਾਸਤੇ, ਉਹਨਾਂ ਦੀ ਬਿਲਡਿੰਗਾਂ ਵਾਸਤੇ, ਉਹਨਾਂ ਦੀ ਬੱਚਿਆਂ ਦੇ ਆਪਣੇ ਬੈਂਚਸ ਵਾਸਤੇ ਔਰ ਉਹਨਾਂ ਵਾਸਤੇ ਉਹਦਾ ਫੰਡ ਡਿਵਰਟ ਕਰਕੇ ਸਕੂਲ ਆਫ ਐਮੀਨੈਂਸ ਦਾ ਤੁਸੀਂ ਰੌਲਾ ਪਾਉਂਦੇ ਹੋ ਔਰ ਇੱਕ ਵੀ ਨਵਾਂ ਸਕੂਲ ਆਫ ਐਮੀਨੈਂਸ ਇਹਨਾਂ ਨੇ ਨਹੀਂ ਬਣਾਇਆ। ਇਹ ਸਾਰੇ ਜਿਹੜੇ ਪੁਰਾਣੇ ਸਕੂਲ ਸੀਗੇ, ਜਿਨ੍ਹਾਂ ਦੀ ਬਿਲਡਿੰਗਾਂ ਵੱਡੀਆਂ ਸੀਗੀਆਂ, ਜਿਹਨਾਂ ਕੋਲ ਪਲੇਗਰਾਉਂਡ ਵੱਡੇ ਸੀਗੇ, ਉਹਨਾਂ ਨੂੰ ਰੰਗ ਰੋਗਨ ਕਰਕੇ ਕਰਤਾ। ਇਹ ਮੈਂ ਨਹੀਂ ਕਹਿੰਦਾ, ਅਸੀਂ ਤੇ ਆਪੋਜੀਸ਼ਨ ਵਾਲੇ ਕਹਾਂਗੇ, ਤੁਸੀਂ ਕਹੋਗੇ ਜੀ ਇਹ ਤੇ ਐਲੀਗੇਸ਼ਨ ਲਾਉਂਦੇ ਨੇ। ਵਿਜੇ ਕੰਵਰ ਤੇ ਇਹਨਾਂ ਦੇ ਐਮਐਲਏ ਨੇ ਅੰਮ੍ਰਿਤਸਰ ਤੋਂ, ਉਹਨਾਂ ਨੇ ਦੱਸਿਆ ਸੀ ਕਿ ਮੇਰੇ ਅੰਮ੍ਰਿਤਸਰ ਦੇ ਵਿੱਚ ਮੇਰੀ ਕੰਸਟੀਚੁਐਂਸੀ ਦੇ ਜਿਹੜਾ ਸਕੂਲ ਸੀਗਾ, ਰੰਗ ਪੋਤ ਕੇ ਉੱਪਰ ਇੱਕ ਸਕੂਲ ਆਫ ਐਮੀਨੈਂਸ ਲਿਖ ਦਿੱਤਾ। ਤੇ ਕਿਹੜੇ ਐਜੂਕੇਸ਼ਨ ਮਾਡਲ ਤੁਸੀਂ ਗੱਲ ਕਰਦੇ ਹੋ? ਔਰ ਮੈਂ ਚੈਲੰਜ ਕਰਦਾ ਭਗਵੰਤ ਮਾਨ ਜੀ ਨੂੰ, ਤੁਸੀਂ ਸਾਰਿਆਂ ਨੇ ਤੁਹਾਡੇ ਚੈਨਲਸ ਉੱਤੇ ਉਹਨਾਂ ਦੀ ਖਬਰ ਚੱਲੀ, ਬਾਰ-ਬਾਰ ਚੱਲੀ ਕਿ ਅਸੀਂ ਐਸੇ ਸਕੂਲ ਖੜੇ ਕਰ ਦਿੱਤੇ ਨੇ, ਗਵਰਨਮੈਂਟ ਸਕੂਲ, ਜਿੱਥੇ ਜੱਜ ਦਾ ਬੱਚਾ ਵੀ ਪੜ੍ਹਦਾ, ਡੀਸੀ ਦਾ ਬੱਚਾ ਵੀ ਪੜ੍ਹਦਾ, ਐਸਐਸਪੀ ਦਾ ਬੱਚਾ ਵੀ ਪੜ੍ਹਦਾ, ਗਰੀਬ ਦਾ ਬੱਚਾ ਵੀ ਪੜ੍ਹਦਾ। ਔਰ ਮੈਂ ਤੁਹਾਡੇ ਮਾਧਿਅਮ ਨਾਲ ਚੈਲੰਜ ਕਰਦਾ, ਪੰਜਾਬ ਦਾ ਇੱਕ ਵੀ ਸਕੂਲ ਭਗਵੰਤ ਮਾਨ ਜੀ ਪੰਜਾਬ ਦੀ ਜਨਤਾ ਨੂੰ ਦੱਸੋ ਜਿੱਥੇ ਜੱਜ ਦਾ ਬੱਚਾ ਵੀ ਪੜ੍ਹਦਾ ਹੋਵੇ, ਡੀਸੀ ਦਾ ਬੱਚਾ ਵੀ ਪੜ੍ਹਦਾ ਹੋਵੇ, ਐਸਐਸਪੀ ਦਾ ਬੱਚਾ ਵੀ ਪੜ੍ਹਦਾ ਹੋਵੇ, ਕਮਿਸ਼ਨਰ ਦਾ ਬੱਚਾ ਵੀ ਪੜ੍ਹਦਾ ਹੋਵੇ, ਲੋਕਲ ਜੱਜਿਸ ਦਾ ਬੱਚਾ ਵੀ ਪੜ੍ਹਦਾ ਹੋਵੇ, ਸਰਕਾਰੀ ਅਫਸਰ ਦਾ ਬੱਚਾ ਪੜ੍ਹਦਾ ਹੋਵੇ, ਹੋਰ ਛੱਡੋ ਤੁਹਾਡੇ ਐਮਐਲਏ ਦਾ ਬੱਚਾ ਵੀ ਉੱਥੇ ਕੋਈ ਪੜ੍ਹਦਾ ਹੋਵੇ, ਤੇ ਇੱਕ ਵੀ ਸਕੂਲ ਜਿਹੜਾ ਹੈਗਾ ਪੰਜਾਬ ਦੀ ਜਨਤਾ ਨੂੰ ਦੱਸੋ ਕਿਹੜਾ ਸਕੂਲ ਆ। ਇਹ ਹੈ ਤੁਹਾਡੇ ਸਕੂਲ ਦਾ ਮਾਡਲ। ਕਿੰਨਾ ਕੁ ਝੂਠ ਬੋਲੋਗੇ? ਕਦ ਤੱਕ ਝੂਠ ਔਰ ਫਰੇਬ ਦੀ ਰਾਜਨੀਤੀ ਕਰੋਗੇ ਔਰ ਪੰਜਾਬ ਦੀ ਜਨਤਾ ਨੂੰ ਮੂਰਖ ਬਣਾਉਣ ਦਾ ਕੰਮ ਕਰੋਗੇ? ਫਿਰ ਮੈਂ 3 ਮਹੀਨਿਆਂ ਵਿੱਚ ਪੰਜਾਬ ਨੂੰ ਡਰੱਗ ਫ੍ਰੀ ਕਰ ਦਿਆਂਗਾ। ਇਹ ਅਰਵਿੰਦ ਕੇਜਰੀਵਾਲ ਦਾ ਵਾਅਦਾ ਸੀ, ਭਗਵੰਤ ਮਾਨ ਦਾ ਵਾਅਦਾ ਸੀ, ਆਮ ਆਦਮੀ ਪਾਰਟੀ ਦਾ ਵਾਅਦਾ ਸੀਗਾ। 4 ਮਹੀਨੇ ਕਰ ਦਿੰਦੇ ਆ। ਅੱਜ 3 ਸਾਲ ਹੋ ਗਏ। ਅੱਗੇ ਤੇ ਕਦੀ ਟਾਵਾਂ ਟਾਵਾਂ ਸੁਣਦੇ ਸੀ ਕਿ ਕੋਈ ਬੱਚਾ ਓਵਰਡੋਜ਼ ਨਾਲ ਮਰ ਗਿਆ, ਲੇਕਿਨ ਇਹਨਾਂ 3 ਸਾਲਾਂ ਦੇ ਵਿੱਚ ਰੋਜ਼ ਇੱਕ ਬੱਚਾ ਓਵਰਡੋਜ਼ ਦੇ ਨਾਲ ਆਪਣੀ ਜਾਨ ਗਵਾ ਰਿਹਾ। ਅੱਗੇ ਡਰੱਗ ਲੱਭ ਕੇ ਲੋਕੀ ਲੈਂਦੇ ਸੀਗੇ, ਆਮ ਆਦਮੀ ਪਾਰਟੀ ਦੇ ਪੰਜਾਬ ਦੇ ਰਾਜ ਦੇ ਵਿੱਚ ਹੋਮ ਡਿਲੀਵਰੀਆਂ ਹੋਣ ਲੱਗ ਪਈਆਂ। ਇਹ ਹੈ ਇਹਨਾਂ ਦਾ ਡਰੱਗ ਦੇ ਵਿਰੁੱਧ ਅਭਿਆਨ। ਔਰ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਔਰ ਆਮ ਆਦਮੀ ਪਾਰਟੀ ਸਾਰੇ ਸੀਨੀਅਰ ਨੇਤਾ ਹੱਥ 'ਚ ਫੜ ਕੇ ਨਾ ਲੈਟਰ ਪੈਡ, ਆ ਸਾਡੇ ਕੋਲ ਨਾਮ ਨੇ ਡਰੱਗ ਲਾਰਡਸ ਦੇ, ਅਸੀਂ ਆਂਦੇ ਚੱਕ ਕੇ ਇਹਨਾਂ ਨੂੰ ਜੇਲ੍ਹਾਂ 'ਚ ਪਾ ਦਿਆਂਗੇ। ਉਹ ਕਿੱਥੇ ਨੇ ਨਾਮ ਬਈ? ਇੱਕ ਵੀ ਜਿਹੜਾ ਹੈਗਾ ਤੁਸੀਂ ਡਰੱਗ ਦਾ ਮੇਨ ਕਿੰਗਪਿਨ ਨਹੀਂ ਫੜਿਆ। ਔਰ 3 ਸਾਲਾਂ ਬਾਅਦ ਜੇ ਹੁਣ ਤੁਸੀਂ ਲਗਭਗ ਇਹ ਚੌਥੀ ਵਾਰੀ ਅਲਟੀਮੇਟਮ ਦੇ ਕੇ ਜੇ ਅਭਿਆਨ ਚਲਾਇਆ, ਔਰ ਤੁਹਾਡੇ ਸਾਰੇ ਚੈਨਲਸ ਨੇ, ਮੈਂ ਤੁਹਾਨੂੰ ਵੀ ਕਹਿਣਾ, ਲੋਕਲ ਜਿਹੜੇ ਡਰੱਗ ਪੈਡਲਰਸ ਨੇ, ਇਹ ਉਹਨਾਂ ਤੇ ਐਕਸ਼ਨ ਹੋ ਰਿਹਾ। ਤੁਸੀਂ ਉਹਨਾਂ ਦੇ ਮਕਾਨਾਂ ਤੇ ਬੁਲਡੋਜ਼ਰ ਚਲਾ ਰਹੇ ਹੋ। ਯੋਗੀ ਜੀ ਤੋਂ ਕੁਝ ਸਿੱਖ ਕੇ ਕਿ ਕਿਵੇਂ ਕਾਨੂੰਨ ਵਿਵਸਥਾ ਨੂੰ ਰੋਕਣਾ, ਮਤਲਬ ਸੰਭਾਲਣਾ। ਤੇ ਗਰੀਬ ਜਿਹੜੇ ਆਮ ਤੁਸੀਂ ਦੇਖੋਗੇ ਘਰ ਜਿਹੜੇ ਹੈਗੇ ਨੇ, ਉਹ ਛੋਟੇ ਛੋਟੇ ਘਰ ਨੇ ਜਿਨ੍ਹਾਂ ਦੇ ਉੱਤੇ ਐਕਸ਼ਨ ਕਰ ਰਹੇ ਨੇ। ਤੇ ਵੱਡੇ ਨਾਲ ਤੁਹਾਡਾ ਕੀ ਰਿਸ਼ਤਾ ਹੈ, ਦੱਸੋ ਸਾਨੂੰ। ਅੱਜ ਪੰਜਾਬ ਦੀ ਜਨਤਾ ਪੁੱਛਦੀ ਹੈ, 3 ਸਾਲ ਬਾਅਦ ਅਰਵਿੰਦ ਕੇਜਰੀਵਾਲ ਨੂੰ ਪੁੱਛਦੀ ਹੈ, ਆਮ ਆਦਮੀ ਪਾਰਟੀ ਨੂੰ ਪੁੱਛਦੀ, ਭਗਵੰਤ ਮਾਨ ਨੂੰ ਪੁੱਛਦੀ ਹੈ, ਉਹ ਡਰੱਗ ਲਾਰਡਸ ਦੇ ਨਾਲ ਤੁਹਾਡਾ ਕੀ ਰਿਸ਼ਤਾ ਹੁਣ? 3 ਸਾਲਾਂ 'ਚ ਕਿਉਂ ਨਹੀਂ ਐਕਸ਼ਨ ਹੋਇਆ ਉਹਨਾਂ ਦੇ ਖਿਲਾਫ? ਤੁਸੀਂ ਕਹਿੰਦੇ ਅਸੀਂ ਇੰਨੀਆਂ FIR ਕਰਤੀ, ਅਸੀਂ ਇੰਨਾ ਕੁਝ ਕਰ ਦਿੱਤਾ। ਉਹ ਛੋਟੇ ਛੋਟੇ ਜਿਹੜੇ ਡਰੱਗ ਪੈਡਲਿੰਗ 'ਚ ਪੈ ਗਏ, ਤੁਹਾਡੀ ਮਿਹਰਬਾਨੀ ਕਰਕੇ ਪੈ ਗਏ, ਤੁਹਾਡੀ ਨਲਾਇਕੀ ਕਰਕੇ ਪੈ ਗਏ, ਤੁਸੀਂ ਉਹਨਾਂ ਦੇ ਖਿਲਾਫ ਐਕਸ਼ਨ ਕਰਦੇ ਹੋ। ਡਰੱਗ ਕਿੰਗਸ ਕਿੱਥੇ ਨੇ? ਪੰਜਾਬ ਦੀ ਜਨਤਾ ਪੁੱਛਦੀ ਹੈ ਅੱਜ ਤੁਹਾਨੂੰ। ਅਗਲਾ ਸੀਗਾ ਭ੍ਰਸ਼ਟਾਚਾਰ। ਪੰਜਾਬ 'ਚ ਭ੍ਰਸ਼ਟਾਚਾਰ ਜੜ੍ਹ ਤੋਂ ਮੁਕਾ ਦਿਆਂਗੇ। ਵਿਜੇ ਸਿੰਗਲੇ ਦਾ ਐਪੀਸੋਡ ਤੇ ਭਗਵੰਤ ਮਾਨ ਜੀ ਨੇ ਆਪ ਹੀ ਕੀਤਾ ਸੀਗਾ। ਅੱਜ ਉਹਨਾਂ ਦੇ ਸੱਜੇ ਬੈਠਦਾ, ਖੱਬੇ ਬੈਠਦਾ ਵਿਜੇ ਸਿੰਗਲਾ, ਅਰਵਿੰਦ ਕੇਜਰੀਵਾਲ ਦੇ ਨਾਲ ਸੱਜੇ ਬੈਠਦਾ, ਖੱਬੇ ਬੈਠਦਾ। ਇਹ ਹੈ ਕਰਪਸ਼ਨ ਫ੍ਰੀ ਮਾਡਲ ਉਹਨਾਂ ਦਾ। ਫੌਜਾ ਸਿੰਘ ਸਰਾਰੀ, ਕਿਉਂ ਨਹੀਂ ਪਰਚਾ ਦਰਜ ਕੀਤਾ? ਮੰਤਰੀ ਮੰਡਲ ਤੋਂ ਹਟਾਇਆ ਤੁਸੀਂ, ਭ੍ਰਸ਼ਟਾਚਾਰ ਕਰਕੇ ਹਟਾਇਆ, ਕਿਉਂ ਨਹੀਂ ਪਰਚਾ ਦਰਜ ਕੀਤਾ? ਅਮਿਤ ਰਤਨ ਤੁਹਾਡੇ ਸ਼ਰੇਆਮ ਪੈਸੇ ਲੈਂਦੇ ਫੜੇ ਗਏ, MLA ਬਠਿੰਡੇ ਤੋਂ, ਕੀ ਕਾਰਵਾਈ ਕੀਤੀ? ਜੇ ਮੈਂ ਗਿਣਾਉਣ ਲੱਗਾ ਤੇ ਇਹਨਾਂ ਦੇ ਮੈਨੂੰ ਲੱਗਦਾ 92 ਚੋਂ ਜਿਹੜੇ ਹੈਗੇ ਨੇ 90 ਕੁ ਵਿਧਾਇਕ ਤੇ ਤੁਹਾਡੀ ਲਿਸਟ 'ਚ ਆ ਹੀ ਜਾਣਗੇ। ਔਰ ਤਾਜ਼ਾ ਤਾਜ਼ਾ ਸੰਗਰੂਰ ਦੀ MLA Narinder Kaur, ਇਹ ਅਸੀਂ ਨਹੀਂ ਐਲੀਗੇਸ਼ਨ ਲਾਇਆ, ਆਮ ਆਦਮੀ ਪਾਰਟੀ ਦੇ ਕੱਦਾਵਰ ਨੇਤਾ ਨੇ ਲਾਇਆ ਕਿ ਮੇਰੇ ਕੋਲੋਂ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਉਣ ਵਾਸਤੇ 35 ਲੱਖ ਰੁਪਇਆ ਲਿੱਤਾ ਔਰ ਸਾਡੇ ਦੂਜੇ ਵਰਕਰ ਨੇ 50 ਲੱਖ ਦੇ ਦਿੱਤਾ, ਇਸ ਕਰਕੇ ਮੈਨੂੰ 35 ਲੱਖ ਵਾਪਸ ਕਰਤਾ, ਮੇਰੀ ਪ੍ਰਧਾਨਗੀ ਖੋਹ ਕੇ ਉਹਨੂੰ ਦੇ ਦਿੱਤੀ। ਇਹ ਇੱਕ ਸ਼ਹਿਰ ਦੀ ਟਰੱਕ ਯੂਨੀਅਨ ਦੀ ਪ੍ਰਧਾਨਗੀ ਹੈ। ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਆਮ ਆਦਮੀ ਪਾਰਟੀ ਦੱਸੇ, ਅਮਨ ਅਰੋੜਾ ਦੱਸੇ, ਪੰਜਾਬ 'ਚ ਕਿੰਨੀਆਂ ਟਰੱਕ ਯੂਨੀਅਨਾਂ ਦੇ ਸੌਦੇ ਕੀਤੇ ਤੁਸੀਂ?
ਤੁਹਾਡੇ ਕਿਹੜੇ ਕਿਹੜੇ ਐਮਐਲਏ ਨੇ, ਕਿਹੜੇ ਕਿਹੜੇ ਮੰਤਰੀ ਨੇ ਟਰੱਕ ਯੂਨੀਅਨ ਦੀ ਪ੍ਰਧਾਨਗੀ ਦੇ ਪੈਸੇ ਵਸੂਲ ਕੀਤੇ ਨੇ, ਉਹਦਾ ਜਿਹੜਾ ਹੈ ਪੰਜਾਬ ਦੀ ਜਨਤਾ ਨੂੰ ਦੱਸੋ ਤੁਸੀਂ। ਸੈਂਡ ਮਾਈਨਿੰਗ, ਅਗਲਾ ਰੇਤਾ ਮਾਫੀਆ ਦਾ ਇਸ਼ੂ ਸੀ ਇਹਨਾਂ ਦਾ ਕਿ ਅਸੀਂ ਰੇਤਾ ਮਾਫੀਆ ਖਤਮ ਕਰ ਦਿਆਂਗੇ, ਸਟੇਟ ਦੇ ਖਜ਼ਾਨੇ ਭਰ ਦਿਆਂਗੇ। ਅੱਜ ਰੇਤਾ ਦਾ ਰੇਟ ਦੂਣਾ ਹੋ ਗਿਆ, ਲੇਕਿਨ ਸੈਂਡ ਮਾਫੀਆ ਖਤਮ ਨਹੀਂ ਹੋਇਆ। ਫਰਕ ਸਿਰਫ ਇੰਨਾ ਸੀ, ਜਿਹੜਾ ਸੂਟਕੇਸ ਅੱਗੇ ਕਿਸੇ ਹੋਰ ਕੋਲ ਜਾਂਦਾ ਸੀ, ਉਹ ਹੁਣ ਇਹਨਾਂ ਕੋਲ ਜਾਣ ਲੱਗ ਪਿਆ। ਔਰ ਅਰਵਿੰਦ ਕੇਜਰੀਵਾਲ ਦਾ ਬਿਆਨ, ਅਸੀਂ ਆਪ ਨਹੀਂ ਕਹਿੰਦੇ ਕਿ ਮੈਂ 20,000 ਰੁਪਇਆ ਜਦੋਂ ਸਰਕਾਰ ਬਣੇਗੀ ਮੈਂ ਪੈਸੇ ਦਾ ਪ੍ਰਬੰਧ ਕਰਕੇ ਆਇਆ। ਜਦੋਂ ਉਹਨਾਂ ਨੇ ਕਿਹਾ ਕਿ ਸਾਰੀਆਂ ਯੋਜਨਾਵਾਂ ਜਿਹੜੀ ਤੁਸੀਂ ਹਜ਼ਾਰਾਂ ਰੁਪਇਆ ਭੈਣਾਂ ਦਾ ਵੰਡਦੇ ਪਏ ਹੋ, ਹੈਲਥ ਤੇ ਕਰਦੇ ਪਏ ਹੋ, ਐਜੂਕੇਸ਼ਨ ਦਾ ਕਰਦੇ ਪਏ ਹੋ, ਪੈਸਾ ਕਿੱਥੋਂ ਆਊਗਾ? ਪੰਜਾਬ ਦੇ ਕੋਲ ਆਲਰੇਡੀ 2.75 ਲੱਖ ਦਾ ਕਰਜ਼ਾਈ ਹੈ। ਤੇ ਇਹਨਾਂ ਨੇ ਕਿਹਾ ਸੀਗਾ 20,000 ਰੁਪਇਆ ਸੈਂਡ ਦਾ, ਮਾਈਨਿੰਗ ਦਾ, ਮੈਂ ਸਾਰਾ ਵਰਕਆਊਟ ਕਰ ਲਿਆ, 20,000 ਰੁਪਇਆ ਮੈਂ ਉਸ ਤੋਂ ਲਵਾਂਗਾ ਔਰ 1,70,000 ਕਰੋੜ ਦਾ ਪੰਜਾਬ ਦਾ ਬਜਟ ਹੈ, ਇੱਥੇ 20% ਦੀ ਕਰਪਸ਼ਨ ਚੱਲਦੀ ਹੈ, 34,000 ਕਰੋੜ ਰੁਪਇਆ ਮੈਂ ਉਹ ਬਚਾ ਕੇ ਸਟੇਟ ਦੇ ਐਕਸਚੈਕਰ ਚ ਪਾਉਂਗਾ, ਯਾਨੀ ਕਿ ਸਾਲ ਦਾ 54,000 ਕਰੋੜ ਰੁਪਇਆ। ਭਾਰਤੀ ਜਨਤਾ ਪਾਰਟੀ ਪੁੱਛਦੀ ਹੈ, ਪੰਜਾਬ ਦੀ ਜਨਤਾ ਪੁੱਛਦੀ ਹੈ ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਅਮਨ ਅਰੋੜਾ, ਆਮ ਆਦਮੀ ਪਾਰਟੀ ਨੂੰ, ਉਹ ਸਾਲ ਦਾ 54,000 ਕਰੋੜ ਰੁਪਈਆ ਹੁਣ ਕਿਹਦੀ ਜੇਬ 'ਚ ਜਾ ਰਿਹਾ ਹੈ? ਸਟੇਟ ਦੇ ਐਕਸਚੈਕਰ 'ਚ ਤਾਂ ਆਇਆ ਨਹੀਂ, ਉਲਟਾ ਤੁਸੀਂ 1,25,000 ਤੋਂ ਵੱਧ ਕਰੋੜ ਦਾ ਤੁਸੀਂ ਕਰਜ਼ਾ ਲੈ ਲਿਆ 3 ਸਾਲਾਂ 'ਚ। ਤੇ ਜੇ ਇਹੀ 54,000 ਕਰੋੜ ਰੁਪਈਆ ਤੁਹਾਡੀ ਜੇਬ 'ਚ ਜਾਣ ਦੀ ਬਜਾਏ ਸਰਕਾਰ ਦੀ ਜੇਬ 'ਚ ਆਇਆ ਹੁੰਦਾ, 1,62,000 ਕਰੋੜ ਰੁਪਈਆ ਹੁਣ ਤੱਕ ਸਟੇਟ ਐਕਸਚੈਕਰ 'ਚ ਆਇਆ ਹੁੰਦਾ, ਤੁਹਾਨੂੰ ਕਰਜ਼ਾ ਲੈਣ ਦੀ ਲੋੜ ਨਾ ਪੈਂਦੀ। ਉਹ ਚੁਟਕੀ ਵਾਲੀ ਮੈਡਮ ਵੀ ਸੀਗੀ ਤੇ ਅਰਵਿੰਦ ਕੇਜਰੀਵਾਲ ਵੀ ਸੀਗਾ। ਕਿਸਾਨਾਂ ਨੂੰ ਅਸੀਂ ਐਮਐਸਪੀ ਦੇਵਾਂਗੇ, ਜੇ ਨਹੀਂ ਦੇ ਸਕਦੇ ਕੁਰਸੀ ਛੱਡ ਦਿਓ, ਅਸੀਂ ਆ ਕੇ ਹਫਤੇ ਦੇ ਵਿੱਚ ਐਮਐਸਪੀ ਦੇ ਦਾਂਗੇ ਕਿਸਾਨਾਂ ਦੀ। ਮੈਂ ਪੁੱਛਣਾ ਚਾਹੁੰਦਾ ਅਰਵਿੰਦ ਕੇਜਰੀਵਾਲ, ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਆਮ ਆਦਮੀ ਪਾਰਟੀ ਨੂੰ, ਅਮਨ ਅਰੋੜਾ ਨੂੰ, ਉਹ ਚੁਟਕੀਆਂ ਵਾਲੀ ਮੈਡਮ ਨੂੰ ਵੀ ਜਿਹਨੂੰ ਤੁਸੀਂ ਮੰਤਰੀ ਪਦ ਤੋਂ ਕੱਢਿਆ, ਕਿਉਂ ਕੱਢਿਆ, ਇਹ ਵੀ ਪੰਜਾਬ ਦੀ ਜਨਤਾ ਪੁੱਛਣਾ ਚਾਹੁੰਦੀ ਹੈ। ਉਹਦੇ ਪਿੱਛੇ ਕਿਹੜੀ ਕਹਾਣੀ ਹੈ, ਉਹ ਵੀ ਜਨਤਾ ਦੇ ਸਾਹਮਣੇ ਆਉਣੀ ਚਾਹੀਦੀ ਹੈ।
ਕਿੱਥੇ 24 ਫਸਲਾਂ ਦੀ ਐਮਐਸਪੀ? ਤੁਸੀਂ ਕਿਸਾਨਾਂ ਨੂੰ ਮੂੰਗੀ ਦੀ ਐਮਐਸਪੀ ਦੇਣ ਦਾ ਵਾਅਦਾ ਕੀਤਾ ਸੀਗਾ, ਤੁਸੀਂ ਉਹ ਵੀ ਰੋਲ ਕੇ ਰੱਖ ਦਿੱਤੀ। ਜੇ ਹੜ੍ਹ ਆਏ ਤੇ ਮੈਂ ਮੁਰਗੀ ਦੇ ਵੀ ਦਿਆਂਗਾ, ਮੈਂ ਅੰਡੇ ਦੇ ਵੀ ਦਿਆਂਗਾ, ਮੈਂ ਆਪਣੇ ਮੱਝਾਂ ਗਾਵਾਂ ਦੇ ਵੀ ਦਿਆਂਗਾ, ਮੈਂ ਜਿਹੜੇ ਮਕਾਨ ਢਹਿ ਗਏ ਉਹਦੇ ਵੀ ਦਿਆਂਗਾ, ਮੈਂ ਫਸਲ ਦੇ ਵੀ ਦਿਆਂਗਾ। ਨਾ ਫਸਲ ਦੇ ਮੁਆਵਜ਼ਾ ਮਿਲਿਆ, ਨਾ ਢੱਠੇ ਮਕਾਨਾਂ ਦਾ ਮੁਆਵਜ਼ਾ ਮਿਲਿਆ, ਨਾ ਡੰਗਰਾਂ ਦਾ ਮੁਆਵਜ਼ਾ ਮਿਲਿਆ, ਹੋਰ ਤੇ ਹੋਰ ਆਂਡਿਆਂ ਦਾ ਤੱਕ ਨਹੀਂ ਮੁਆਵਜ਼ਾ ਮਿਲਿਆ। ਸੋ ਇਹ ਹੈ ਭਗਵੰਤ ਮਾਨ ਦੀ ਔਰ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ। ਔਰ ਅਨਐਮਪਲੋਇਮੈਂਟ ਇੱਕ ਹੋਰ ਇਹਨਾਂ ਦਾ ਇਸ਼ੂ ਸੀਗਾ, ਔਰ ਵੱਡੀ ਵੱਡੀ ਐਡ ਵੀ ਲਾਉਂਦੇ ਨੇ, ਹਰ ਚੌਂਕ 'ਚ ਭਗਵੰਤ ਮਾਨ ਨੂੰ ਟੰਗਿਆ ਹੋਇਆ, ਉਹਦੀ ਇੱਕ ਐਡ ਲਿਖ ਕੇ ਕਿ ਅਸੀਂ ਇੰਨੇ 49,000, 43,000, 45,000 ਨੌਕਰੀਆਂ ਦੇਤੀਆਂ। ਆ ਕੱਚਾ ਚਿੱਠਾ ਤੁਹਾਡੇ ਸਾਹਮਣੇ ਰੱਖਿਆ ਕਿ ਹਸਪਤਾਲਾਂ 'ਚ ਕਿੰਨੇ ਡਾਕਟਰ ਦੀ ਲੋੜ ਆ, ਸਕੂਲਾਂ 'ਚ ਕਿੰਨੇ ਟੀਚਰਸ ਦੀ ਲੋੜ ਆ, ਔਰ ਜਿਹੜੇ ਕੱਚੇ ਤੋਂ ਪੱਕੇ ਅਧਿਆਪਕ ਕਰਨੇ ਸੀਗੇ, ਉਹਨਾਂ ਨੂੰ ਕਿੰਨਿਆਂ ਨੂੰ ਤੁਸੀਂ ਰੈਗੂਲਰਾਈਜ਼ ਕੀਤਾ? ਸਿਰਫ ਇਹ ਕਰ ਦਿੱਤਾ ਕਿ ਠੀਕ ਹੈ ਵੀ ਤੇਰੀ 12,000 ਤਨਖਾਹ ਸੀ, ਤੈਨੂੰ 15,000 ਦਿਆਂਗੇ, ਤੈਨੂੰ ਹਟਾਵਾਂਗੇ ਨਹੀਂ ਸਾਲ ਬਾਅਦ। ਇਹਨੂੰ ਉਹਨਾਂ ਦੀ ਪੱਕੇ ਦੀ ਪਰਿਭਾਸ਼ਾ ਹੈ ਕਿ ਕਿਸੇ ਜਿਹੜੇ ਬੱਚੇ ਸੀਗੇ ਕੱਚੇ ਅਧਿਆਪਕ, ਜਿਹੜੇ ਟੀਚਰਸ ਜਾਂ ਕੱਚੇ ਮੁਲਾਜ਼ਮ ਸੀਗੇ, ਉਹਨੂੰ ਪੱਕੇ ਦੀ ਕਰਨ ਦੀ ਇਹਨਾਂ ਦੀ ਪਰਿਭਾਸ਼ਾ ਕੀ ਹੈ ਕਿ 12,000 ਦਿੰਦੇ ਸੀ, 15,000 ਦਿੰਦੇ ਸੀ, ਹੁਣ 12 ਦਾ 15 ਕਰ ਦਿਆਂਗੇ, 15 ਦਾ 18 ਕਰ ਦਿਆਂਗੇ, 20 ਦਾ 25 ਕਰ ਦਿਆਂਗੇ, ਔਰ ਤੈਨੂੰ ਸਾਲ ਬਾਅਦ ਨੌਕਰੀ ਤੋਂ ਨਹੀਂ ਹਟਾਵਾਂਗੇ, ਤੈਨੂੰ ਇੰਨਾ ਕਹਿਣਾ ਜਿੰਨ ਤੱਕ ਸਾਡੀ ਸਰਕਾਰ ਹੈ ਤਦ ਤੱਕ ਤੇਰੀ ਨੌਕਰੀ ਰਹੇਗੀ। ਇਹ ਇਹਨਾਂ ਦੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਪਰਿਭਾਸ਼ਾ ਹੈਗੀ। ਸੋ ਦੋਸਤੋ, ਗੱਲਾਂ ਤੇ ਬਹੁਤ ਸਾਰੀਆਂ ਕਰਨ ਵਾਲੀਆਂ ਨੇ, ਔਰ ਜੇ ਆਪਾਂ ਇਹਨਾਂ ਦੇ ਕੁਕਰਮਾਂ ਦਾ ਹਿਸਾਬ ਕਰਨਾ ਸ਼ੁਰੂ ਕਰ ਦਈਏ ਤੇ ਮੈਨੂੰ ਲੱਗਦਾ ਕਿ ਆਪਾਂ ਸਾਰੀ ਦਿਹਾੜੀ ਵੀ ਕਰੀ ਜਾਈਏ ਤੇ ਇਹਨਾਂ ਦੇ ਮਾਮਲੇ ਖਤਮ ਨਹੀਂ ਹੋਣੇ। ਸੋ ਭਾਰਤੀ ਜਨਤਾ ਪਾਰਟੀ ਦਾ ਮੰਨਣਾ ਹੈ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਹੈ, ਹਰ ਫਰੰਟ ਤੇ ਫੇਲ ਹੋਈ ਹੈ, ਚਾਹੇ ਲਾਅ ਐਂਡ ਆਰਡਰ ਦੀ ਸਥਿਤੀ ਹੋਵੇ, ਚਾਹੇ ਸਾਡੀਆਂ ਭੈਣਾਂ ਦੇ ਸੁਰੱਖਿਆ ਦਾ ਮਾਮਲਾ ਹੋਵੇ ਜਾਂ 1000 ਰੁਪਇਆ ਦੇਣ ਦਾ ਮਾਮਲਾ ਹੋਵੇ, ਚਾਹੇ ਇਹਨਾਂ ਦਾ ਹੈਲਥ ਮਾਡਲ ਹੋਵੇ, ਚਾਹੇ ਐਜੂਕੇਸ਼ਨ ਮਾਡਲ ਹੋਵੇ, ਚਾਹੇ ਡਰੱਗਸ ਹੋਣ, ਚਾਹੇ ਕਰਪਸ਼ਨ ਦਾ ਮਾਮਲਾ ਹੋਵੇ, ਚਾਹੇ ਸੈਂਡ ਮਾਈਨਿੰਗ ਦਾ ਹੋਵੇ, ਚਾਹੇ ਅਨਇੰਪਲੋਇਮੈਂਟ ਦਾ ਮਾਮਲਾ ਹੋਵੇ, ਹਰ ਮਾਮਲੇ ਦੇ ਉੱਤੇ 3 ਸਾਲ ਦੇ ਵਿੱਚ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਇਸ ਦੇ ਇਲਾਵਾ ਕੁਝ ਨਹੀਂ ਕੀਤਾ। ਔਰ ਸਵਾਏ ਕੇਜਰੀਵਾਲ ਦੀ ਚਾਕਰੀ ਕਰਨ ਦੇ, ਪੰਜਾਬ ਦੇ ਖਜ਼ਾਨੇ ਨੂੰ ਕੇਜਰੀਵਾਲ ਤੇ ਲੁਟਾਉਣ ਦੇ, ਪੰਜਾਬ ਨੂੰ ਅਰਵਿੰਦ ਕੇਜਰੀਵਾਲ ਦੇ ਚਰਨਾਂ 'ਚ ਗਿਰਵੀ ਰੱਖਣ ਦੇ, ਪੰਜਾਬ ਔਰ ਪੰਜਾਬੀ ਔਰ ਪੰਜਾਬੀਅਤ ਨੂੰ ਸ਼ਰਮਿੰਦਾ ਕਰਨ ਦੇ ਇਲਾਵਾ ਇਸ 3 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੁਝ ਨਹੀਂ ਕੀਤਾ। ਸੋ ਇਹ ਗੱਲਾਂ ਕੁਝ ਤੁਹਾਡੇ